ਕੋਈ ਇੱਕ ਬੜੀ ਸਮੱਸਿਆ ਆ ਰਹੀ ਆ ਕੰਪਲੀਟ ਸੰਗਰੂਰ ਬਰਨਾਲਾ ਔਰ ਮਲੇਰਕੋਟਲਾ ਡਿਸਟ੍ਰਿਕਟ ਇੱਕ ਯੂਨੀਫਾਰਮ ਸ਼ਿਕਾਇਤ ਆ ਕਿ ਕਿ ਕਣਕ ਦੀ ਬਹੁਤ ਜ਼ਿਆਦਾ ਆ ਚੁੱਕੀ ਹੈ ਫਸਲ ਮੰਡੀਆਂ ਦੇ ਵਿੱਚ ਲੇਕਿਨ ਲਿਫਟਿੰਗ ਜਿਹੜੀ ਹੈਗੀ 80% ਮਾਲ ਹਲੇ ਮੰਡੀਆਂ ਦੇ ਵਿੱਚ ਪਿਆ ਮੈਂ ਅੱਜ ਡੀ ਐਫ ਐਸ ਸੀ ਸੰਗਰੂਰ ਨਾਲ ਗੱਲ ਕੀਤੀ ਸੀ ਕਿ ਤੇ ਅੱਜ ਡੀ ਐਫ ਐਸ ਸੀ ਬਰਨਾਲਾ ਨਾਲ ਗੱਲ ਕੀਤੀ ਟੂਡੇ ਬਰਨਾਲਾ ਮੰਡੀ 'ਚ ਅਸੀਂ ਖੜੇ ਹਾਂ ਤੁਸੀਂ ਇੱਕ ਵਾਰੀ ਸ਼ਾਰਟ ਲੈ ਕੇ ਦੇਖ ਹੀ ਸਕਦੇ ਹੋ ਚੋਕ ਹੋ ਗੀਆਂ ਮੰਡੀਆਂ ਆਰਥਿਕਿਆਂ ਦੀ ਸ਼ਿਕਾਇਤ ਹੈ ਲਿਫਟਿੰਗ ਹੋ ਨਹੀਂ ਰਹੀ ਕੱਲ ਨੂੰ ਮੌਸਮ ਖਰਾਬ ਹੋ ਗਿਆ فرض ਕਰੋ بارش ਪੈ ਗਈ ਜਾਂ ਕੁਝ ਇਹ ਜਿਹੜਾ ਟੋਟਲ ਖਮਿਆਜ਼ਾ ਉਹ ਆੜਤੀਆਂ ਤੇ ਪੈ ਜਾਣਾ ਆਲਰੇਡੀ ਮੌਸਮ ਖਰਾਬ ਘਟ ਉਹਨਾਂ ਦਾ ਲੱਗ ਜਾਣਾ ਵਾ ਤੇ ਕਿਸਾਨਾਂ ਦਾ ਵੀ ਨੁਕਸਾਨ ਹੋਣਾ ਸਰਕਾਰ ਨੇ ਪੱਲਾ ਝਾੜ ਲੈਣਾ ਸੋ ਇਹ ਸੰਦੂਰ ਹੋਮ ਡਿਸਟ੍ਰਿਕਟ ਆ ਚੀਫ ਮਿਨਿਸਟਰ ਦੀ ਅਗਰ ਇੱਥੇ ਲਿਫਟਿੰਗ ਇੰਨੀ ਸਲੋ ਆ ਪ੍ਰੋਕੂਰਮੈਂਟ ਦਾ ਪ੍ਰੋਸੈਸ ਇੰਨਾ ਸਲੋ ਆ ਇਹਦਾ ਮਤਲਬ ਉਹਨਾਂ ਦੀ ਤਿਆਰੀ ਕੋਈ ਨਹੀਂ ਸੀਗੀ ਇਹ ਉਹਨਾਂ ਨੂੰ ਉੱਥੇ ਧਿਆਨ ਕਰਨਾ ਚਾਹੀਦਾ ਤੁਰੰਤ ਇਸੀ ਲਿਫਟਿੰਗ ਕਰਾਉਣੀ ਦੂਸਰਾ ਆੜਤੀਆਂ ਦੇ ਕੁਝ ਇਸ਼ੂਜ਼ ਨੇ ਜਿੱਦਾਂ ਮੈਂ ਕਿਹਾ ਕਿ ਉਹਨਾਂ ਨੂੰ ਜਿਹੜੀ ਗਵਰਨਮੈਂਟ ਆਫ ਅੱਜ ਵੀ ਜਿਹੜੀ ਉਹਨਾਂ ਦੀ ਬਿਲਿੰਗ ਹੁੰਦੀ ਹੈ ਉਹਦਾ 2.5% ਕਮਿਸ਼ਨ ਆ ਰਿਹਾ ਗਵਰਨਮੈਂਟ ਵੱਲੋਂ ਕਿਆ ਜਾ ਰਿਹਾ ਅਗਰ 2.5% ਨਾਲ ਕੈਲਕੂਲੇਟ ਕਰੀਏ ਤਾਂ ਫਿਰ 57 ਰੁਪਏ ਬਣਦੀ ਉਹਨਾਂ ਦੀ ਆੜਤ ਲੇਕਿਨ ਦਿੱਤੀ ਜਾ ਰਹੀ ਹੈ ਕਿ ਉਹਨਾਂ ਨੇ 44 ਰੁਪਏ ਤੋਂ 13 ਰੁਪਏ ਆੜਤੀਆਂ ਦਾ ਵੀ ਖਾਦਾ ਜਾ ਰਿਹਾ ਵਾ ਉਹ ਵੀ ਵਿਚਾਰੇ ਮਿਹਨਤ ਕਰਦੇ 45000 ਪੰਜਾਬ ਦਾ ਆੜਤੀਆ ਵਾ ਤਾਂ ਮੈਂ ਅਪੀਲ ਕਰੂੰਗਾ ਗਵਰਨਮੈਂਟ ਆਫ ਇੰਡੀਆ ਨੂੰ ਆ ਭਗਵਾਨਤਪਾਨ ਨੂੰ ਕਿ ਇਹਨਾਂ ਦਾ ਇਸ਼ੂ ਟੇਕ ਅਪ ਕਰੋ ਸੈਂਟਰਲ ਗਵਰਨਮੈਂਟ ਨਾਲ ਤੇ ਇਹਨਾਂ ਦੀ ਜਿਹੜੀ ਹੈਗੀ ਆ ਜੈਨੂਨ ਜਿਹੜੀ ਡਿਮਾਂਡ ਹੈਗੀ ਉਸ ਨੂੰ ਆਪਾਂ ਲੇਬਰ ਪੱਲੇਦਾਰਾਂ ਦਾ ਧਰਨਾ ਲੱਗਿਆ ਹੋਇਆ ਹੈ ਸੰਗਰੂਰ ਦੇ ਬਾਹਰ ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਪਰ ਬੈਗ ਅਸਲ ਗਵਰਨਮੈਂਟ ਆਫ ਇੰਡੀਆ ਦਾ ਰੇਟ ਜਿਹੜਾ ਹੈ ਉਹ 4 ਰੁਪਏ ਇੱਕ ਬੈਗ ਦੀ ਜਿਹੜੀ ਉਹਨਾਂ ਨੇ ਟੌਹਟ ਵਾਈ ਕਰਨੀ ਆ ਪਰ ਉਹਨਾਂ ਉਹਨਾਂ ਦਾ ਕੰਪੀਟੀਸ਼ਨ ਕਰਾ ਕੇ ਉਹਨਾਂ ਦੇ ਟੈਂਡਰ ਪਵਾ ਕੇ ਉਹਨਾਂ ਨੂੰ ਇਸ ਵਕਤ ਮਿਲ ਰਿਹਾ 2 ਰੁਪਏ ਤੋਂ ਵੀ ਘੱਟ ਪਰ ਬੈਗ ਸਭ ਤੋਂ ਅਤ ਗਰੀਬ ਬੰਦਾ ਉਹ ਜਿਹਨੇ ਆਪਣੇ ਮੋਢਿਆਂ ਤੇ ਚੱਕ ਕੇ ਫਸਲ ਢੋ ਕੇ ਲੈ ਕੇ ਜਾਣੀ ਆ ਸੋ ਇਹ ਦੋਨੋਂ ਇਸ਼ੂ ਪੱਲੇਦਾਰ ਯੂਨੀਅਨ ਦੇ ਵੀ ਔਰ ਆਰਤੀਆਂ ਦੇ ਵੀ ਮੈਂ ਕਰਦਾ ਤੇ ਉਮੀਦ ਕਰਦਾ ਕਿ ਭਗਵੰਤ ਮਾਨ ਕਨਸੈਂਟਰੇਟ ਕਰੇਗਾ ਰਾਦਰਨ ਗੁਆ ਗੁਜਰਾਤ ਇਧਰ ਚੋਣਾਂ ਦੀ بجائے ਆਪਣੇ ਪਹਿਲਾਂ ਸੰਗਰੂਰ ਦੇ ਵਿੱਚ ਆਣ ਕੇ ਤੇ ਕਰਨਗੇ 20 ਇਅਰ ਮਿਨਿਸਟਰ ਇਸ ਕਨਸਟੈਂਸੀ ਦਾ ਉਹਦਾ ਫਰਜ਼ ਬਣਦਾ ਵਾ ਕਿ ਉਹ ਇਮੀਡੀਏਟਲੀ ਇਥੋਂ ਲਿਫਟਿੰਗ ਜਲਦੀ ਤੋਂ ਜਲਦੀ ਕਰਵਾ ਦੇ ਜੀ ਲੱਗਦਾ ਕਿ ਸੱਤਾ ਤੋਂ ਪਹਿਲਾਂ ਤਾਂ ਸੱਤਾ ਤੋਂ ਪਹਿਲਾਂ ਤਾਂ ਚੰਦ ਦਿਖਾ ਦਿੱਤਾ ਆਪਾਂ ਕਿ 22 ਫਸਲਾਂ ਦੇ ਉੱਤੇ ਮਿਨਿਮਮ ਸਪੋਰਟ ਪ੍ਰਾਈਸ ਭਗਵੰਤ ਮਾਨ ਦੀ ਆਪਣੀ ਕਮਿਟਮੈਂਟ ਹੈ ਉਹਨੋਂ 22 ਫਸਲਾਂ ਦਾ ਤੇ ਕੀ ਮਿਲਣੀ ਹੈਗੀ ਆ ਇੱਕ ਮੂੰਗੀ ਦੀ ਤੇ ਮੱਕੀ ਦੀ ਫਸਲ ਦੋ ਫਸਲਾਂ ਤੇ ਸਟੇਟ ਗਵਰਨਮੈਂਟ ਨੇ ਮਿਨਿਮਮ ਸਪੋਰਟ ਪ੍ਰਾਈਸ ਦਿੱਤੀ ਸੀ ਮੂੰਗੀ ਦੇ ਦਿੱਤੀ ਸੀ ਕਿ 7275 ਰੁਪਏ 90% ਮੂੰਗੀ ਦੀ ਫਸਲ ਪਿਛਲੇ ਬਰੇ ਜਿਹੜੀ ਆ ਉਹ ਡਿਸਟ੍ਰਿਕਟ ਸੇਲ ਚ ਗਈ ਹੈ ਲੋਕਾਂ ਨੇ ਮਯੂਸ ਹੋ ਕੇ ਛੁੱਟ ਕੇ ਨੱਠ ਗਏ ਨੇ ਜਿੱਦ ਨਾਲ ਹੁਣ ਲੋਕਾਂ ਨੇ ਹੁਣ ਮੂੰਗੀ ਦੀ ਗੱਲ ਹੀ ਨਹੀਂ ਕਰਦੀ ਆ ਆਮ ਆਦਮੀ ਪਾਰਟੀ ਅਗਰ ਤੁਸੀਂ ਕਹਿੰਦੇ ਕਿ ਡਾਇਵਰਸੀਫਾਈ ਕਰਨਾ ਝੋਨੇ ਨੂੰ ਘਟਾਉਣਾ ਜਦ ਤੱਕ ਤੁਸੀਂ ਉਹਨਾਂ ਨੂੰ ਆਲਟਰਨੇਟ ਕ੍ਰੋਪਿੰਗ ਸਿਸਟਮ 60-70000 ਰੁਪਏ ਇੱਕੜ ਦਾ ਜ਼ਿੰਮੇਵਾਰ ਨੂੰ ਨਹੀਂ ਦਿਓਗੇ ਉਹ ਝੋਨਾ ਕਿਉਂ ਛੱਡੇਗਾ ਝੋਨਾ ਛੱਡਣਾ ਚਾਹੁੰਦਾ ਉਹਨੂੰ ਸਮਝਦਾ ਰਿਹਾ ਕਿ ਪਾਣੀ ਖਰਾਬ ਹੋ ਰਿਹਾ ਪੰਜਾਬ ਦਾ ਛੱਡੇਗਾ ਤਾਂ ਤਾਂ ਹੀ ਨਾ ਜੀ ਉਹਨੂੰ ਆਲਟਰਨੇਟ ਉਹਦੀ ਆਮਦਨ 50 60 70000 ਰੁਪਏ ਝੋਨੇ ਜਿੰਨੀ ਪਰ ਇਕੜ ਉਹਨੂੰ ਮੁਹੱਈਆ ਕਰਾਈ ਜਾਵੇ ਪਰ ਕਰਾ ਨਹੀਂ ਸਕੇ ਇਹਨਾਂ ਦੀ ਜਿਹੜੀ ਮਿਨਿਸਟਰ ਹੁਣ ਬਣੀ ਗਗਨ ਅਨਮੋਲ ਸੋ ਬਾਰ ਬੈ ਕੇ ਚੁਟਕੀਆਂ ਮਾਰਨੀਆਂ ਕਿ 5 ਮਿੰਟ 5 ਮਿੰਟ 5 ਮਿੰਟ ਐਮ ਐਸ ਪੀ ਦਵਾ ਦੇਣਗੇ ਵੇਅਰ ਆ ਦੇ ਨੋ ਆਲ ਸੋ ਕਿਤੇ ਨਾ ਕਿਤੇ ਮੈਂ ਸਮਝਦਾ ਕਿ 2 ਸਾਲਾਂ ਦੇ ਵਿੱਚ ਸਰਕਾਰ ਆਲਮੋਸਟ ਹਰ ਫਰੰਟ ਤੇ ਫੇਲ ਹੋ ਰਹੀ ਹੈ ਆ ਕਰਕੇ ਲੋਕ ਜਿਹੜੇ ਨੇ ਬਹੁਤ ਮਾਯੂਸ ਹੋ ਉਹ ਤਾਂ ਬੜੀ ਬੜੀ ਬਹੁਤ ਅਨਫੋਰਚੂਨੇਟਲੀ ਇੱਕ ਪ੍ਰਾਈਮ ਮਿਨਿਸਟਰ ਲੈਵਲ ਦਾ ਆਦਮੀ ਇਹ ਕਹਿ ਰਿਹਾ ਵਾ ਜਿਹੜੀ ਪਾਰਟੀ ਨੇ ਦੇਸ਼ ਨੂੰ ਆਜ਼ਾਦ ਕਰਾਇਆ ਜਿਹੜੀ ਪਾਰਟੀ ਨੇ ਦੇਸ਼ ਦੇ ਆਜ਼ਾਦੀ ਵਿੱਚ ਜੇਲਾ ਕੱਟੀਆਂ ਉਹਨਾਂ ਨੂੰ ਕਹਿ ਰਿਹਾ ਕਿ ਕਾਂਗਰਸ ਨੂੰ ਤੁਸੀਂ ਦੁਬਾਰਾ ਇਲੈਕਟ ਕਰਤਾ ਪੰਜੇ ਨੂੰ ਇਹ ਤੁਹਾਡੇ ਮੰਗਲ ਸੂਤਰ ਖੋਲਵੇਗੀ ਮੈਨੂੰ ਮੋਦੀ ਸਾਹਿਬ ਇੱਕ ਇਨਸੀਡੈਂਟ 140 ਕਰੋੜ ਵੱਦੀ ਹੈ ਇੱਕ ਵੀ ਔਰਤ ਆਣ ਕੇ ਕੈਮਰੇ ਤੇ ਕਹਵੇ ਨਾਟ ਬੀਜੇਪੀ ਸਪਾਂਸਰਡ ਜੈਨੂਨ ਕਿ ਮੇਰੇ ਮੰਗਲ ਸੂਤਰ ਨੂੰ ਹੱਥ ਪੰਚੇ ਨੇ ਪਾਇਆ ਵਾ ਤੇ ਅਸੀਂ ਸਾਰਾ ਕੁਝ ਜਿਹੜਾ ਹੈਗਾ ਉਹਨਾਂ ਦੀ ਗੱਲ ਸਵੀਕਾਰ ਕਰਾਂਗੇ ਪਰ ਇਦਾਂ ਦੀ ਸਟੇਟਮੈਂਟ ਮਤਲਬ ਇਸ ਲੈਵਲ ਤੇ ਜਾ ਕੇ ਪ੍ਰਾਈਮ ਮਿਨਿਸਟਰ ਸਾਹਿਬ ਹੁਣ ਵੰਡੀਆਂ ਪਾ ਰਹੇ ਨੇ ਜਾਤ ਪਾਤ ਧਰਮ ਦੀ ਗੱਲ ਕਰ ਰਹੇ ਨੇ 댓 ਮੀਨਸ ਕਿ ਭਾਜਪਾ ਕੰਪਲੀਟਲੀ ਸ਼ੈਕਨ ਹੈ ਓਨ ਦਾ ਗਰਾਉਂਡ ਐ ਲੱਗ ਰਿਹਾ ਕਿ ਇੰਡੀਆ ਆਲਾਈਂਸ ਦੀ ਚੜ੍ਹ ਤੇ ਜਿਹੜੀ ਉਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਔਰ ਮੈਨੂੰ ਲੱਗ ਰਿਹਾ ਕਿ ਇਲੈਕਸ਼ਨ ਦੇ ਦੌਰਾਨ ਦੌਰਾਨ ਹੀ ਇੰਡੀਆ ਆਲਾਈਂਸ ਦੀ ਜਿਹੜਾ ਗ੍ਰਾਫ ਹੈ ਉਹ ਇੰਨਾ ਉੱਤੇ ਚੜ ਗਿਆ ਕਿ ਸਰਕਾਰ ਇੰਡੀਆ ਆਲਾਈਂਸ ਹੀ ਬਣੇਗੀ ਔਰ ਸਭ ਤੋਂ ਪਹਿਲੀ ਗਾਰੰ ਇੰਡੀਆ ਅਲਾਈਂਸ ਦੀ ਸਰਕਾਰ ਇਸ ਨੂੰ ਕਾਨੂੰਨ ਬਣਾਵੇਗੀ ਜਿਹੜੀ ਕਿ ਭਾਜਪਾ 10 ਸਾਲ ਨਹੀਂ ਬਣਾ ਸਕੀ